ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਮੋਰਾਂ ਵਾਲੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ। ਤੇ ਕਾਕੇ ਦੇ ਕੋਲੋਂ ਤਿੰਨ ਐਨੀਮਲ ਵਿਕਰੀ ਵਾਲੇ ਵਿਖਾ ਦੇਣੇ ਤੁਹਾਨੂੰ। ਦੋ ਝੋਟੀਆਂ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ, ਨਾੜੂਏ ਤੇ ਬੱਚੇ ਆ, ਤੇ ਇੱਕ ਇਹ ਕਰਮਾਂ ਵਾਲੀ ਵਹਿੜ ਸੂਣ ਵਾਲੀ ਤਿਆਰ। ਇਹਦਾ ਲੇਖਾ ਜੋਖਾ ਤੇ ਦੋ ਝੋਟੀਆਂ ਦਾ ਲੇਖਾ ਜੋਖਾ ਪੁੱਛ ਕੇ ਸਾਂਝਾ ਕਰਦੇ ਆ। ਜਿਹੜਾ ਪਸੰਦ ਆ ਗਿਆ ਉਹ ਤੁਸੀਂ ਤਸੱਲੀ ਕਰ ਲੈਣੀ, ਤੁਹਾਡਾ ਧੰਨਵਾਦ ਹੋਊਗਾ। ਆਜੋ ਲਈਏ ਜਾਣਕਾਰੀ, ਆ ਝੋਟੀ ਤੋਂ ਕਰਦੇ ਹਾਂ ਸ਼ੁਰੂ। ਮਗਰ ਕੱਟੀ ਆ ਸ਼ਾਇਦ, ਗਿੱਲਾ ਨਾੜੂਆ, ਕਹਿੰਦੇ ਤੜਕੇ ਦੀ ਸੂਈ ਆ। ਕਾਕੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਬਹੁਤ ਵਧੀਆ, ਚੜ੍ਹਦੀ ਕਲਾ, ਤੂੰ ਸੁਣਾ?
ਵਧੀਆ, ਠੀਕ ਠਾਕ।
ਓਕੇ ਆ ਨਾ?
ਹਾਂ ਹਾਂ, ਓਕੇ।
ਚੱਲੀ ਜਾਂਦਾ ਦਾਰੋਮਦਾਰ?
ਹਾਂ ਹਾਂ, ਵਧੀਆ।
ਸ਼ੁਕਰ ਆ ਮਹਾਰਾਜ ਦਾ, ਹਨਾ? ਸਾਰਿਆਂ ਦਾ ਚਲਾਵੇ ਭਰਾਵਾ।
ਸਾਰਿਆਂ ਦਾ ਯਾਰ, ਕਿਸੇ ਦਾ ਚੱਲੂ ਆਪਣਾ ਹੀ ਚੱਲੂਗਾ।
ਆਪਣਾ ਵੀ ਚੱਲੂ। ਤੇ ਆਪਣਾ ਐਡਰੈਸ?
ਆਪਣਾ ਪਿੰਡ ਮੋਰਾਂਵਾਲੀ, ਜ਼ਿਲ੍ਹਾ ਫਰੀਦਕੋਟ।
ਨਾਂ ਕਾਕਾ?
ਨਾਂ ਕਾਕਾ, ਮੋਬਾਈਲ ਨੰਬਰ 9855327656।
98553 ਤੇ 27656, ਇਹਦੇ ਤੇ ਕਰੇ ਸੰਪਰਕ।
656 ਜੀ, ਹਾਂਜੀ ਹਾਂਜੀ।
ਓਕੇ ਓਕੇ ਓਕੇ। ਤਿੰਨ ਵਿਖਾ ਦਈਏ?
ਤਿੰਨ ਤਿੰਨ।
ਆ ਅੱਜ ਬਾਹਲੀ ਨਿੱਕੀ ਜੀ ਲੈ ਆਇਆ ਕਦੋਂ?
ਕੋਈ ਹੈ ਹੀ ਐਡੀ ਕੁ ਵਿਚਾਰੀ।
ਅੱਛਾ, ਸਾਂਭੀ ਘੱਟ ਆ ਕਿਸੇ ਨੇ, ਹਨਾ?
ਹਾਂ, ਚਲੋ ਜਿੰਨੇ ਕੁ ਓਨੇ ਕੁ ਰੁਪਈਏ ਮੰਗ ਲੈਣੇ ਆਪਾਂ।
ਅੱਛਾ ਠੀਕ ਆ। ਆ ਝੋਟੀ ਤੋਂ ਸ਼ੁਰੂ ਕਰੇ, ਕਦੋਂ ਸੂਈ ਆ?
ਇਹ ਤੜਕੇ ਸੂਈ ਕੁਲਦੀਪ।
ਸੂਆ ਪਹਿਲਾ ਕਿ ਦੂਜਾ?
ਪਹਿਲਾ ਪਹਿਲਾ।
ਪਹਿਲਾਂ ਨਹੀਂ ਸੂਈ ਆ।
ਹਾਂ, ਪਹਿਲਾ।
ਠੰਡੀ ਨਿਕਲੀ ਹੂੰ?
ਵਧੀਆ ਵਧੀਆ, ਇਹਨੂੰ ਕੋਈ ਚੱਕਰ ਨਹੀਂ ਵਿਚਾਰੀ ਨੂੰ, ਜਿਵੇਂ ਮਰਜ਼ੀ ਹੱਥ ਪੱਲੇ ਲਾਈ ਜਾ।
ਅੱਛਾ ਠੀਕ ਆ, ਓਕੇ। ਕੱਟੀ ਬੜੀ ਜਰਮਾਨੀ ਦੇ ਗਈ ਯਾਰ, ਹਨਾ?
ਬੱਚਾ ਬੱਚਾ ਵਧੀਆ ਦਿੰਦੀ। ਹਾਂ, ਕੱਟੀ ਹੈ ਵੀ ਚੰਗੀ ਯਾਰ,
ਝੋਟੀ ਵੀ ਚੰਗੀ ਆ, ਕੱਟੀ ਬੜੀ ਜਰਮਾਨੀ ਦਿੱਤੀ ਆ।
ਕੱਟੀ ਵੀ ਬਹੁਤ ਚੰਗੀ। ਹਾਂ
ਤੇ ਕਿਵੇਂ ਇਹਨੂੰ ਹੁਣ ਬਾਹਰ ਕੱਢ ਕੇ ਮਾੜੀ ਮੋੜ ਤੋਰ ਤਾਂ ਕਰਾਈਏ ਚੈੱਕ।
ਹਾਂ ਹਾਂ, ਕੱਢਾਂਗੇ ਤੋਰਾਂ।
ਮੈਂ ਕਿਹਾ ਸੂਈ ਸਾਈ ਤਾਜੀ, ਲੀੜਾ ਲੂੜਾ ਨਹੀਂ ਦਿੱਤਾ ਕੋਈ ਉੱਤੇ ਕਿ ਕੋਈ ਚੱਕਰ ਨਹੀਂ?
ਨਹੀਂ ਨਹੀਂ ਨਹੀਂ, ਓਕੇ ਅੱਗੇ ਅੱਗੇ ਸਾਰਾ ਕੁਝ ਓਕੇ।
ਥਣ ਚਵਾਈ ਬਹੁਤ ਚੰਗੀ ਹੋਊ, ਲਾਲੀ ਵਾਲਾ ਲੇਵਾ, ਹਨਾ?
ਹਾਂ ਹਾਂ। ਹੂੰ।
ਓਕੇ, ਆ ਜਾ ਪੁੱਤ ਆ ਜਾ। ਵੱਡੀ ਵੁੱਡੀ ਫੁੱਲ ਆ ਸੱਜਣੋ, ਕੱਦ ਕਾਠ, ਸਿੰਗ ਸੁੰਗ ਕਰ ਲੋ ਚੈੱਕ। ਚੱਲ ਪੁੱਤ ਚੱਲ, ਇੱਥੋਂ ਤੱਕ ਕੱਢਿਆ ਗੇੜਾ ਇੱਕ, ਚੱਲ ਮੇਰਾ ਸ਼ੇਰ। ਤੇ ਕਾਕੇ ਜੇਰ ਜੂਰ ਓਕੇ ਪੈ ਗਈ ਵੀਰ?
ਹਾਂ ਹਾਂ, ਜੇਰ ਜੂਰ ਵੀ ਸਹੀ।
ਠੀਕ ਆ, ਧੰਨਵਾਦ। ਹਾਂ, ਇੱਥੋਂ ਕਰ ਲੋ ਚੈੱਕ ਸੱਜਣੋ। ਤੇ ਬੱਚੇ ਬੁੱਚੇ ਨੂੰ ਚੰਘਾਤਾ, ਓਕੇ ਆ?
ਹਾਂ ਹਾਂ, ਬੱਚੇ ਬੱਚੇ ਨੂੰ ਜਮਾਂ ਓਕੇ ਬਾਈ ਬੱਚੇ।
ਠੀਕ ਆ, ਠੀਕ ਠੀਕ ਠੀਕ।
ਬੱਚੇ ਦੇ ਨੇ ਕੀਤੇ ਨੇ ਭੋਰਾ ਵੀ ਵਿਚਾਰੇ ਨੇ।
ਠੀਕ ਆ,
ਪਰ ਤੇਰੇ ਤੋਂ ਮਾੜਾ ਜਿਹਾ ਹੁਣ ਡਰਦੀ ਹਿਲਦੀ ਆ।
ਨਹੀਂ ਤਾਂ ਸੀਲ ਆ।
ਹਾਂ ਹਾਂ, ਨਹੀਂ ਜਮਾਂ।
ਠੀਕ ਆ, ਠੀਕ ਠੀਕ। ਤੇ ਸਾਹਿਬ ਇਹਦਾ ਰੇਟ ਕਿੱਡਾ ਕਾ?
ਮੁੱਲ ਦਾ ਇੱਕ ਪੰਜ ਕਰਦੇ, ਕੋਈ ਨਹੀਂ, ਕਰ ਲਾਂਗੇ ਮਾਨਤਾਨ।
1.5 ਕਰਦੇ ਆ।
ਮਾਨਤਾਨ ਕਰ ਲਾਂਗੇ।
ਹਾਂ, ਬੱਚਾ ਤਾਂ ਚੱਟੀ ਜਾਂਦੀ ਹੈ ਨਾ।
ਹਾਂ ਹਾਂ, ਵਧੀਆ, ਓਕੇ ਓਕੇ।
ਓਕੇ, 1.5 ਆਏ ਦਾ ਮਾਨਤਾਨ।
ਹੋ ਜੂ, ਹੋ ਜੂ ਜੀ।
ਤੇ ਇਹਦਾ ਨੁਕਰੀ ਦਾ
ਨੌਕਰੀ ਦਾ 25 ਦੀ ਦੇ ਦਾਂਗੇ ਯਾਰ।
25 ਨਾ ਕਰ, ਜਾਇਜ਼ ਕਰ।
ਉਹ ਦੇ ਰਹੇ ਜਿੰਨੇ ਦੀ ਮੰਗੀ ਅਗਲੇ ਨੇ, ਜਿੰਨੇ ਦੀ ਮੰਗੀ ਰੱਖਿਆ ਮਾੜੀ
ਠੀਕ ਆ, ਤੋਰ ਕਰਾ ਦੇ ਚੈੱਕ ਇਹਦੀ ਵੀ। ਸੂਆ ਪਹਿਲਾਂ ਹੀ।
ਦੇ। ਪਹਿਲਾ ਪਹਿਲਾ।
ਠੀਕ ਆ, ਦੇਣੇ ਲੈ ਜੂ ਅਜੇ ਹਫਤਾ 10 ਦਿਨ, ਇਹਨੇ ਬਣ ਚੰਗੀ ਜਾਣਾ ਹੀ।
ਹਫਤਾ 10 ਦਿਨ ਲੈ ਖੁੱਲੇ। ਇਹਨੇ ਵੱਡੀ ਬਣ ਜਾਂਦਾ ਜਿੰਨਾ ਦੇ ਵਜਨ ਹੈ।
ਚੱਲ ਪੁੱਤ ਚੱਲ, ਹੌਲੀ ਹੌਲੀ ਹੌਲੀ।
ਉਹ ਘੋੜੀ ਆ।
ਹਾਂ, ਊਂ ਤਾਂ ਘੋੜੀ ਵਰਗੀ ਆ। ਹੈਂ, ਵੇਖੀ ਡਰ ਕੇ ਵੱਜੇ ਨਾ ਕਾਹੇ ਚ।
ਨਹੀਂ
ਲਿਆ,
ਕਰਮਾਨ।
ਤੂੰ ਬਾਹਲਾ ਵੱਡਾ ਬੰਦਾ ਤੇ ਤੇਰੇ ਕੋਲੇ ਤਾਂ ਜਮਾਂ ਹੀ ਭੀਜਣੀ ਜੀ ਲੱਗਦੀ ਆ। 25 ਚ ਕਿੰਨਾ ਕੁ ਕਰ ਦੇਂਗਾ ਮਾਨਤਾਨ?
ਕਰਦਾ ਕਰਦਾ ਵੇਚ ਦਿਆਂਗੇ, ਭੈਣ ਭਰਾ ਮੰਗ ਲਏ ਕੋਈ, ਦੇ ਦਿਆਂਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਆਹ ਝੋਟੀ
ਇਹ ਵੀ ਪਹਿਲੇ ਕੁਲਦੀਪ।
ਇਹਦੇ ਮਗਰ ਕੱਟਾ, ਇਹ ਕੱਲ ਸੂਈ, ਉਹ ਅੱਜ ਤੜਕੇ ਸੂਈ ਸੀ ਹਨਾ।
ਹਾਂ, ਇਹ ਕੱਲ ਸੂਈ ਆ।
ਇਹ ਵੀ ਬੱਚੇ ਬੁੱਚੇ ਤੇ ਓਕੇ ਆ, ਪਹਿਲਣੀ ਇਹ ਵੀ।
ਓਕੇ ਓਕੇ, ਬੇਮਲੂਮੀ ਜੀ ਔਲ ਕਰਦੀ ਐ ਮਾੜੀ ਜੀ।
ਉਹ ਨਹੀਂ ਕਰਦੀ, ਇਹ ਕਰਦੀ ਆ।
ਹਾਂ, ਇਹ ਮਾੜੀ ਜੀ ਕਰਦੀ ਆ।
ਕੱਢ ਦੇ ਇਹਨੂੰ ਬਾਹਰ, ਤੋਰ ਕਰਾ ਚੱਕ ਇਹਦੀ। ਇਹਦਾ ਨਾੜੂਆ ਜਮਾ ਨਾਲ ਆ ਬੱਚੇ ਦਾ ਹਾਜ਼ਰ ਆ।
ਲਾਉਂਦੀ ਲਾਉਂਦੀ ਵਧੀਆ ਵਾ।
ਠੀਕ ਆ, ਉਹਦਾ ਹਟ ਜੂ, ਇੱਕ ਅੱਧਾ ਦਿਨ ਕਰੂਗੀ।
ਹਾਂ ਹਾਂ, ਉਹ ਬੇਮਲੂਮੀ ਜੀ ਬੰਦਾ ਮਾੜੀ ਜੀ ਮੰਨ ਕੇ ਆਵੇ ਯਾਰ।
ਠੀਕ ਆ, ਠੀਕ,
ਉਹ ਚੋਈ ਚਾਹੀਦੀ ਵਧੀਆ, ਓਕੇ ਆ।
ਕਰ ਲਓ ਤੋਰ ਚੱਕ ਸੱਜਣੋ। ਇਹ ਵੀ ਪਹਿਲਣੀ ਆ ਕਰਮਾਂ ਵਾਲੀ। 1 5 25 ਇਹਦਾ ਮੁੱਲ ਆਪਾਂ ਜਿਹੜਾ ਵੀ ਹੋਇਆ ਉਹ ਕਨਫਰਮ ਕਰ ਲੈਨੇ। ਤੇ ਇਹਦਾ ਭਾਅ ਕਿੱਡਾ ਗਾ?
ਇਹ 85,000 ਦੇ ਦੇ।
85,000 ਦੀ ਦੇ ਦੇ। ਆਏ ਦਾ ਮਾਨਤਾਨ।
ਹੋ ਜੂ, ਹੋ ਜੂ, ਮਾੜਾ ਮੋਟਾ ਹੋ ਜੂ।
ਠੀਕ ਹੈ, ਠੀਕ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।